हमें अपनों ने मारा, गैरों में कहाँ दम था, हमारी किश्ती वहाँ डूबी जहाँ पानी बहुत कम था। ਸ਼ਿਕਵਾ ਇੱਕ ਭਰਾਵੋ ਸਾਡੇ ਪੰਜਾਬ ਦੇ ਮੀਡੀਏ ਤੇ, ਲੋਕ ਪੱਖੀ ਤਾਂ ਨਾ ਹੋਵੋ, ਉਹ ਗੁਰੂ ਗ੍ਰੰਥ ਸਾਹਿਬ ਦੇ ਪੱਖ ਦਾ ਤਾਂ ਕੋਈ ਹੋਊਗਾ ਨਾ ਮੀਡੀਏ ਦਾ। ਕੋਈ ਮੀਡੀਏ 'ਚ ਪੱਤਰਕਾਰ, ਕੋਈ ਮੀਡੀਆ ਇਹੋ ਜਿਹਾ ਨਿਰਪੱਖ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਲਈ ਸਵਾਲ ਪੁੱਛ ਸਕਦਾ ਹੋਵੇ, ਕਿ ਸਵਾਲ ਲਿਖ ਕੇ ਦਿੰਦੇ ਅਗਲੇ, ਉਹੀ ਪੁੱਛ ਸਕਦੇ ਹੋ ਤੁਸੀਂ ਅਗਲਿਆਂ ਤੋਂ? ਤੁਸੀਂ ਤਾਂ ਯਾਰ ਬਾਬਿਆਂ ਵਰਗੇ ਨਾ ਬਣੋ, ਡੇਰਾਬਾਦ ਵਰਗੇ। ਤੁਸੀਂ ਤਾਂ ਆਪਣੀ ਡਿਊਟੀ ਥੰਮ੍ਹ ਚੌਥਾ ਕਹਿੰਦੇ ਹੋ। ਜੇ ਥੰਮ੍ਹ ਹੀ ਟੁੱਟ ਗਿਆ ਤਾਂ ਕੌਣ ਬਚਾਊਗਾ? ਕੌਣ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਜਿੰਦਾ ਰੱਖੂਗਾ? ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਪੱਤਰਕਾਰੋ, ਮੀਡੀਆ ਵਾਲਿਓ, ਚਾਹੇ ਜਿੰਨਾ ਮਰਜ਼ੀ ਮੀਡੀਆ। ਦੇਖੋ, ਪਖੰਡ ਨੂੰ ਪ੍ਰਮੋਟ ਕਰਨ ਲਈ ਪੀਟੀਸੀ ਦਾ ਕਿੰਨਾ ਜ਼ੋਰ ਲੱਗਾ, ਉਹਦੇ ਪੱਤਰ ਜਾ ਜਾ ਕੇ ਉਹੀ ਸਵਾਲ ਪੁੱਛਦਾ, ਮਿੱਠੇ ਮਿੱਠੇ ਲੋਕਾਂ ਨੂੰ ਜ਼ਹਿਰ ਦੇਣ ਵਾਲੇ, ਸ਼ੂਗਰ ਵਾਲੇ। ਉਹ ਡੇਰਿਆਂ ਤੇ ਉੱਥੇ ਪਹੁੰਚ ਗਏ। ਤੁਸੀਂ ਪਹੁੰਚੋ ਜਥੇਦਾਰ ਅਕਾਲ ਤਖਤ ਕੋਲੇ ਪੱਤਰਕਾਰੋ, ਜੇ ਤੁਹਾਡੀ ਜ਼ਮੀਰ ਜਿਉਂਦੀ ਆ, ਅਰਦਾਸ ਅੰਤਮ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹੋਣੀ ਹੈ। ਗੱਲ ਧਿਆਨ ਨਾਲ ਸੁਣ ਲਓ, ਕਿਸੇ ਪਖੰਡੀ ਨੰਗ ਧੜੰਗੇ ਦੇ ਚਰਨਾਂ 'ਚ ਤੁਸੀਂ ਥਾਂ ਨਹੀਂ ਮੰਗਣੀ। ਅਰਦਾਸ ਕਿੱਥੇ ਹੋਣੀ ਆ? ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ। ਉਹਨਾਂ ਨੰਗ ਧੜੰਗਿਆਂ ਦੇ ਚਰਨਾਂ ਨੇ ਤੁਹਾਨੂੰ ਨਹੀਂ ਨਸਾਣਾ, ਉਹ ਤਾਂ ਆਪ ਪਤਾ ਨਹੀਂ ਕਿੱਥੇ ਮਰ ਗਏ। ਉਹ ਕਿੱਡੀ ਖਰੂਤ, ਕਿੰਨੀ ਬਾਣੀ ਬਦਲ ਕੇ ਉਹ ਕਿਹੜਾ ਤੁਸੀਂ ਜਥੇਦਾਰ ਨੂੰ, ਧਾਮੀ ਨੂੰ, ਸੁਖਬੀਰ ਬਾਦਲ ਨੂੰ, ਤਿੰਨਾਂ ਤੋਂ ਇੱਕੋ ਹੀ ਸਵਾਲ ਪੁੱਛੋ ਜਾ ਕੇ ਕੋਈ ਮੀਡੀਆ ਵੀ ਕਲੀਅਰ ਕਰੋ, ਜਿਹੜੇ ਡੇਰਿਆਂ ਸਰੂਪ ਆ ਉਹ ਗਏ ਗੁਰੂ ਘਰ ਸ਼੍ਰੋਮਣੀ ਕਮੇਟੀ ਦੇ ਵਿਧੀ ਵਿਧਾਨ ਮੁਤਾਬਕ ਆ? ਜਿਹੜੇ ਉੱਥੇ ਕਰਮ ਕਾਂਡ ਹੁੰਦੇ ਆ ਉਹ ਤੁਹਾਡੀ ਅਕਾਲ ਤਖਤ ਦੀ ਰਹਿਤ ਮਰਯਾਦਾ ਅਨੁਸਾਰ ਹੈ? ਦੋ ਸਵਾਲ ਪੁੱਛ ਦਿਓ, ਤੁਹਾਡਾ ਧੰਨਵਾਦ ਕਰੂ ਪੰਜਾਬ, ਤੁਹਾਨੂੰ ਯਾਦ ਰੱਖੂ ਉਸ ਮੀਡੀਏ ਨੂੰ। ਪੈਸਾ ਆਉਂਦਾ ਜਾਂਦਾ ਰਹਿੰਦਾ, ਇੱਥੇ ਰਾਮ ਗਇਓ ਰਾਵਣ ਗਇਓ ਹੈ, ਇੱਥੇ ਵੱਡੇ ਵੱਡੇ ਤੁਰ ਗਏ ਨੇ, ਰਹਿਣਾ ਆਪਾਂ ਵੀ ਨਹੀਂ ਕਿਸੇ ਨੇ। ਦੋ ਸਵਾਲ ਜਿਹੜਾ ਮੀਡੀਆ ਪੁੱਛੂਗਾ ਉਹਨੂੰ ਅਸੀਂ ਸਨਮਾਨਿਤ ਸਰੋਪਾ ਪਾ ਕੇ ਕਰ ਸਕਦੇ ਹਾਂ ਭਰਾਵੋ, ਪੈਸੇ ਤਾਂ ਹੈ ਨਹੀਂ, ਗਰੀਬ ਬੰਦੇ ਅਸੀਂ। ਜਿਹੜਾ ਮੀਡੀਆ ਇਹ ਗੱਲ ਪੁੱਛ ਲੇ ਜਥੇਦਾਰ ਨੂੰ, ਧਾਮੀ ਨੂੰ ਤੇ ਬਾਦਲ ਨੂੰ ਵੀ ਜਿਹੜਾ ਸਰੂਪ ਗਏ ਆ ਜਿਹੜੇ ਡੇਰਿਆਂ 'ਚ, ਕੀ ਜਿਹੜਾ ਪ੍ਰੋਟੋਕਾਲ ਵਿਧੀ ਵਿਧਾਨ ਸ਼੍ਰੋਮਣੀ ਕਮੇਟੀ ਦਾ ਹੈ ਹਰ ਇੱਕ ਲਈ, ਉਸ ਅਨੁਸਾਰ ਗਏ ਆ? ਦੂਸਰਾ, ਜਿਹੜੇ ਉੱਥੇ ਕੰਮ ਹੁੰਦੇ ਆ, ਕੀ ਉਹ ਸਿੱਖ ਰਹਿਤ ਮਰਯਾਦਾ ਅਨੁਸਾਰ ਹੈ? ਜੇ ਨਹੀਂ ਤਾਂ ਜਵਾਬ ਦੇਣਗੇ।